ਆ ਬੋਲਿਆ ਸੀ ਵੀ ਆ
ਬਾਣੀਆ। ਬੋਲਿਆ ਸੀ ਵੀ ਆ ਬਾਣੀਆ।
ਫਿਰ ਦਿਲ ਵਿੱਚ
ਬੰਨ੍ਹ ਕੇ ਟੇਢਾਂ।
ਲੁੱਕ ਨਾਰਾਂ ਜਤੀ
ਨਹੀਂ ਹੁੰਦੀ ਆ। ਨਾਰਾਂ ਜਤੀ ਨਾ ਹੁੰਦੀ ਆ।
ਪੰਮ ਲਵੋ ਅਜਮਾ
ਕੇ ਦੇਖਾਂ।
ਇਹ ਨਾਰਾਂ ਵੇ ਕੱਚੇ
ਪੂਤ ਨੀ। ਨਾਰਾਂ ਓ ਕੱਚੇ ਪੂਤ ਨੀ।
ਇਹ ਲੱਗਦੀਆਂ ਬੰਦਾ ਸੁਫਨੇ ਅੰਦਰ ਨੀ
ਕਰਦੇ ਚੇਤਾਂ। ਆਮਦਾਂ। ਸੁਫਨੇ ਅੰਦਰ ਨੀ ਆਮਦਾਂ।
ਇਹ ਜਿਹਦੇ ਪੈਂਦੀਆਂ ਇਹ ਟੱਬਰ ਮਾਰਦੀਆਂ
ਪੇਸ਼ੀਆਂ। ਪੀੜਕੀਆਂ। ਟੱਬਰ ਮਾਰਦੀਆਂ ਪੀੜਕੀਆਂ।
ਫਿਰ ਧੀਆਂ
ਪੁੱਤ ਸਮੇਤ।
ਇਹਨਾਂ ਦੇ ਸਰ ਵਰਗੇ
ਮਾਰ ਲੈਣ। ਦੇ ਸਿਰ ਵਰਗੇ ਮਾਰੀ
ਲੰਕਾ ਸੋਨੇ ਦੀ ਰਲਾਤੀ, ਮੂੰਹ ਕੰਡਿਆਲਾ ਰਾਜੇ
ਭੋਜ ਦੀ। ਕੰਡਿਆਲਾ ਓਏ ਰਾਜੇ ਭੋਜ ਦੀ।
ਉਹ ਕਾਠੀ ਸਣੇ ਉਹ ਚਰਨਾਂ ਦਾ ਚੁੱਲ੍ਹਾ
ਸਮੇਤ। ਏ ਕਰੀ। ਚਰਨਾਂ ਦਾ ਚੁੱਲ੍ਹਾ ਏ ਕਰੀ।
ਫਿਰ ਅੱਗ ਜਲਾਵੇ ਇਹਨੂੰ ਫੇਰ ਮੈਂ ਚੌਂਕੇ
ਚਾੜ੍ਹ ਲੂੰ। ਫੇਰ ਮੈਂ ਚੌਂਕੇ ਚਾੜ੍ਹ ਲੂੰ।
ਜੇ ਲੱਗੇ ਨਾ ਪੈਰਾਂ ਨੂੰ ਓਏ 8 ਸੇਰਾਂ ਦਾ
ਸੇਕ। ਦੇ ਗਾਂ। 8 ਸੇਰਾਂ ਦਾ ਦੇ ਗਾਂ।
ਓਏ ਸ਼ਹਿਰੋਂ ਲਿਆ ਮੰਗਾ ਓ ਬਾਸਪਤੀ ਦੇ
ਚੌਲ ਸੀ। ਬਾਸਮਤੀ ਦੇ ਚੌਲ ਸੀ।
ਉਹਨੇ ਉਹ ਵੀ ਲੈ ਮੰਗਾ ਓਏ ਕਪਲਾ ਗਊ ਦਾ
ਦੁੱਧ ਸੀ। ਕਪਲਾ ਗਊ ਦਾ ਦੁੱਧ ਸੀ।
ਉਹਨੇ ਉਹ ਵੀ ਲਿਆ ਉਹਨੇ ਚਰਨਾਂ ਦਾ ਚੁੱਲ੍ਹਾ
ਜਵੈਣ। ਬਣਾ ਲਿਆ। ਚਰਨਾਂ ਦਾ ਚੁੱਲ੍ਹਾ ਬਣਾ ਲਿਆ।
ਲਈ ਲੱਕੜਾਂ ਦੀ ਅੱਗ, ਹੁਣ ਮੱਚਦੀ ਅੱਗ ਵੱਲ
ਦੇਖ ਕੇ, ਮੱਚਦੀ ਅੱਗ ਵੱਲ ਦੇਖ ਕੇ।
ਕੌਲਾਂ ਦਾ ਚਿਹਰਾ ਗਿਆ ਕਮਲਾ, ਉਹ ਰੂਪ ਕੀੜੀ ਦਾ
ਧਾਰ ਕੇ। ਰੂਪ ਕੀੜੀ ਦਾ ਧਾਰ ਕੇ।
ਰੱਬ ਬੈਠਾ ਦੇਜ ਕੇ, ਫਿਰ ਕੌਲਾਂ ਨੇ ਪ੍ਰਭੂ
ਜਾਣਿਆ।
ਕੌਲਾਂ ਪ੍ਰਭੂ ਜਾਣੀਆਂ।
ਉਹਨੂੰ ਬਹੁਤਾ ਚੜ੍ਹ ਗਿਆ ਇੰਨਾ ਹੱਸਣੀਆਂ ਬਣਾਉਂਦੀ
ਚਾ। ਕੜਛੀਆਂ, ਹੱਥ ਬਣਾਉਂਦੀ ਕੜਛੀਆਂ।
ਫਿਰ ਜਰਾ ਨਹੀਂ ਲੱਗਦਾ ਉਹ ਖੀਰ ਤਾਂ ਬਣ ਗਈ
ਦੁੱਧ ਦੀ, ਖੀਰ ਤਾਂ ਬਣ ਗਈ ਦੁੱਧ ਦੀ।
ਤੇਜ ਕਾਲਿਆਂ ਚਰਨਾਂ ਉਹ ਚਾਰ ਬ੍ਰਾਹਮਣ
ਤੋਲਾ ਸੱਦ ਗਈ, ਚਾਰ ਬ੍ਰਾਹਮਣ ਸੱਦ ਗਈ।
ਉਹਨੇ ਪੰਗਤ ਦਿੱਤੀ, ਫਿਰ ਭੋਜਨ ਪਾ ਕੇ
ਥਾਲੀਆਂ, ਭੋਜਨ ਪਾ ਕੇ ਥਾਲੀਆਂ।
ਆ ਪਰੇ ਨੂੰ ਦੇਵੇ ਮਰਦਾ ਜਿੱਥੇ ਬੈਠਾ ਬੀਜਾ
ਬਾਣੀਆਂ, ਬੈਠਾ ਬੀਜਾ ਬਾਣੀਆਂ।
ਉਹਦੇ ਮੂਹਰੇ ਧਰਦੀ, ਕਹਿੰਦੀ ਜਸਤ ਮੇਰਾ ਕਿਵੇਂ ਆ?
ਜਸਤ ਮੇਰਾ ਕਿਵੇਂ ਆ?
ਉਹ ਚਿੱਤੋਂ ਭਰਮ ਮੈਂ ਪਾਵਾਂ
ਵਾਸਤਾ ਰੱਬ ਦਾ, ਫੇ ਪਾਵਾਂ ਵਾਸਤਾ ਰੱਬ ਦਾ।
ਮੈਨੂੰ ਚੌਂਕੇ ਲਵੀਂ ਮੈਂ ਪਾਵਾਂ ਵਾਸਤਾ ਲੋ ਵੀਰੋ, ਪੁੱਤਰੀ ਮੀਰ ਦੀ ਨੇ ਚਾਰ ਸ਼ਰਤਾਂ ਪੂਰੀਆਂ ਕਰ ਦਿੱਤੀਆਂ।
ਚੜ੍ਹਾ, ਰੱਬ ਦਾ।
ਮਹਾਜਨ ਖੱਤਰੀ ਕਹਿਣ ਲੱਗੇ, ਬੀਜਿਆ ਹੁਣ ਤੈਨੂੰ ਪ੍ਰਤੀਤ ਹੈ, ਇਹਨੂੰ ਚੌਂਕੇ ਚਾੜ੍ਹ ਲਾ। ਬੀਜੇ ਨੇ ਸਿਰ ਫੇਰ ਦਿੱਤਾ। ਜਦੋਂ ਸਿਰ ਫੇਰਿਆ, ਕੌਲਾਂ ਦਾ ਬਾਪ ਕਹਿੰਦਾ, ਬੀਜਿਆ ਮੇਰੀ ਧੀ ਨੇ ਚਾਰ ਸ਼ਰਤਾਂ ਪੂਰੀਆਂ ਕੀਤੀਆਂ, ਇਹਨੂੰ ਚੌਂਕੇ ਚਾੜ੍ਹ ਲਾ। ਕਹਿੰਦਾ, ਲਾਲਾ ਜੀ ਮੈਨੂੰ ਇਹ ਤਾਂ ਪ੍ਰਤੀਤ ਨਹੀਂ, ਇੱਕ ਪੰਜਵੀਂ ਸ਼ਰਤ ਦੱਸੂਗਾ, ਜੇ ਕੌਲਾਂ ਉਹ ਪੂਰੀ ਕਰੇ ਫਿਰ ਮੈਂ ਚੌਂਕੇ ਚਾੜ੍ਹੂੰ। ਕੌਲਾਂ ਦਾ ਬਾਪ ਕਹਿੰਦਾ, ਬੀਜਿਆ ਪੰਜਵੀਂ ਸ਼ਰਤ ਕਿਹੜੀ ਦੱਸੇਗਾ? ਕਹਿੰਦਾ ਬਈ ਕੱਚਾ ਹੀ ਘੜਾ ਹੋਵੇ, ਕੱਚੇ ਹੀ ਤੰਦ ਘੜੇ ਨੂੰ ਬੰਨ੍ਹ ਕੇ ਖੂਹ ਚ ਲਮਕਾ ਦਈਏ, ਖੂਹ ਚੋਂ ਪਾਣੀ ਕੱਢਣਾ। ਸੁਣਨੇ ਵਾਲੇ ਖਿਆਲ ਕਰਿਓ, ਨਾ ਤਾਂ ਕੱਚੇ ਘੜੇ ਦੀ ਬੁਨਿਆਦ ਆ ਪਾਣੀ ਲੱਗੂ ਖੁਰ ਜਾਣਾ, ਨਾ ਕੱਚੇ ਤੰਦ ਦੀ ਬੁਨਿਆਦ ਆ ਤੇ ਉਹਨੇ ਟੁੱਟ ਜਾਣਾ। ਬੀਜਾ ਸੋਚਦਾ ਨਾ ਚੋਰ ਲੱਗੇ ਨਾ ਕੁੱਤਾ ਭੌਂਕੇ, ਨਾ ਸ਼ਰਤ ਪੂਰੀ ਕਰ ਗਏ ਨਾ ਚੌਂਕੇ ਚੜ੍ਹ ਗਏ। ਹੁਣ ਬੀਜਾ ਬਾਣੀਆ ਤਾਂ ਗਲੋਂ ਗਲਾਵਾਂ ਲਾਹੁਣ ਨੂੰ ਫਿਰਦਾ ਵੀ ਮੇਰੇ ਮਗਰੋਂ ਲਹੇ ਤੇ ਮੈਂ ਚੌਂਕੇ ਨਹੀਂ ਚਾੜ੍ਹਨੀ। ਤੇ ਕੌਲਾਂ ਵੀਰੋ ਚੌਂਕੇ ਤੇ ਘਰੇ ਵਸਣ ਵਾਸਤੇ ਤਿਆਰ ਆ, ਸ਼ਰਤਾਂ ਪੂਰੀਆਂ ਕਰੀ ਜਾਂਦੀ ਆ। ਉੱਥੇ ਕੇ ਬੋਲਿਆ ਬੀਜਾ ਬਾਣੀਆ, ਡਾਢੀ ਕਰੇ ਪੁਕਾਰ। ਉਹਨੇ ਹੱਥ ਬੋਦੀਆਂ ਨੂੰ ਪਾ ਲਿਆ, ਖੋਹ ਖੋਹ ਸਿਰ ਦਾ ਵਾਲ। ਕਹਿੰਦਾ, ਗੰਦੀਆ ਸਾਰੇ ਜੱਗ ਦੀ ਹੈਗੀ ਬੜੀ ਬਦਕਾਰ। ਇਹਨੇ ਐਸਾ ਜਾਦੂ ਮਾਰਿਆ ਕਿ ਦਿੱਤੀ ਪੱਥਰਾਂ ਵਿੱਚ ਜਾਲ। ਹੁਣ ਸੁਣ ਲਓ ਨਾਲ ਖਿਆਲ ਦੇ ਮੇਰਾ ਹੋਰ ਸਵਾਲ, ਕੱਚਾ ਘੜਾ ਘੁਮਿਆਰ ਦਾ, ਕੌਲਾਂ ਲਿਆਵੇ ਭਾਲ, ਕੱਚਾ ਤੰਦ ਘੜੇ ਨੂੰ ਬੰਨ੍ਹ ਕੇ ਸਿੱਟੀਏ ਵਿੱਚ ਪਤਾਲ, ਇਹ ਖੂਹ ਚੋਂ ਪਾਣੀ ਕੱਢ ਕੇ ਸਾਰੀ ਪਰਜਾ ਨੂੰ ਦੇਵੇ ਪਿਆਲ, ਇਹਨੂੰ ਫੇਰ ਮੈਂ ਚੌਂਕੇ ਚਾੜ੍ਹ ਲੂੰ, ਏਦਾਂ ਮੈਨੂੰ ਆਉਂਦਾ ਨਹੀਂ ਇਤਬਾਰ। ਜਦੋਂ ਸ਼ਰਤ ਦੱਸੀ, ਕੌਲਾਂ ਦਾ ਬਾਪ ਕਹਿਣ ਲੱਗਿਆ, ਧੀਏ ਇਹ ਪਾਸਕ ਮਾਰਨ ਵਾਲੀ ਜਾਤ ਆ, ਇਹਨੂੰ ਮਿਲ ਗਈ ਵਜ਼ੀਰੀ, ਤੱਕੜੀ ਦੇ ਕੰਮ ਕਰਦੇ ਕਰਦੇ ਨੂੰ ਇਹਨੇ ਤੈਨੂੰ ਚੌਂਕੇ ਨਹੀਂ ਚੜ੍ਹਨਾ, ਚੱਲ ਚੱਲੀਏ ਪੋਠੋਹਾਰ ਨੂੰ। ਕੌਲਾਂ ਕਹਿੰਦੀ, ਬਾਬਲਾ ਜੇ ਮੇਰਾ ਨਿਆਂ ਹੋਵੇ ਤਾਂ ਪਤੀ ਦੇ ਦੁਆਰੇ ਤੇ ਹੋਣਾ ਚਾਹੀਦਾ। ਉਹ ਕਹਿੰਦਾ, ਧੀਏ ਕੱਚੇ ਤੰਦ ਨੇ ਕਿੱਥੋਂ ਘੜੇ ਦਾ ਭਾਰ ਚੱਕਣਾ? ਜਦੋਂ ਘੜੇ ਨੂੰ ਪਾਣੀ ਲੱਗਿਆ ਨੇ ਖੁਰ ਜਾਣਾ, ਸ਼ਰਤ ਤਾਂ ਉੱਥੋਂ ਪੂਰੀ ਨਹੀਂ ਹੋਣੀ। ਕਹਿੰਦੀ, ਬਾਬਲਾ ਫਿਕਰ ਕਿਹੜੀ ਗੱਲ ਦਾ ਕਰਦਾ, ਸ਼ਰਤ ਮੈਂ ਪੂਰੀ ਕਰਨੀ, ਸ਼ਰਤ ਮੇਰੀ ਵਾਹਿਗੁਰੂ ਨੇ ਪੂਰੀ ਕਰਨੀ ਹੈ, ਤੂੰ ਫਿਕਰ ਨਾ ਕਰ। ਉੱਥੇ ਕਿਹਾ ਸੱਦ ਲਈ ਕੁਆਰੀ ਕੰਨਿਆ ਲੈਂਦੇ ਕੋਲ ਬਹਾ। ਕਾਹਦੇ ਵਾਸਤੇ ਸੱਦੀ? ਗਲੋਟਾ ਲਾਉਣ ਵਾਸਤੇ, ਜਿਹਦੇ ਨਾਲ ਘੜਾ ਬੰਨ੍ਹਣਾ ਸੀ। ਸੱਦ ਲਈ ਕੁਆਰੀ ਕੰਨਿਆ ਲੈਂਦੇ ਕੋਲ ਬਹਾ, ਧਈਆ ਧਾਰੀ ਦੀ ਪੁੱਤਰੀ ਬਹੁਤਾ ਨੇਕ ਸੁਭਾਅ। ਉਹ ਵੀਰੋ ਉੱਚਾ ਮੂਲ ਨਹੀਂ ਦੇਖਦੀ, ਫਿਰ ਤੁਰਦੀ ਨੀਵੀਆਂ ਪਾ। ਚਰਖੀ ਲਿਆ ਕੇ ਰੰਗਲੀ, ਉਹਦੇ ਮੂਹਰੇ ਦਿੱਤੀ ਡਾਹ। ਕੌਲਾਂ ਨੇ ਵੱਟੀਆਂ ਪੂਣੀਆਂ, ਫਿਰ ਉਹਦੇ ਵੀਰੋ ਦਿੱਤੀਆਂ ਹੱਥ ਫੜਾ। ਪਤਲਾ ਜੈਸਾ ਬਾਲ ਤੋਂ ਉਹਨੇ ਲਿਆ ਗਲੋਟਾ ਲਾਹ, ਕੱਚਾ ਘੜਾ ਘੁਮਿਆਰ ਦਾ ਕੌਲਾਂ ਲੈ ਕੇ ਜਾਂਦੀ ਆ। ਕੱਚਾ ਤੰਦ ਘੜੇ ਨੂੰ ਬੰਨ੍ਹ ਕੇ ਪੁੱਤਰੀ ਮੀਰ ਦੀ ਪੈ ਗਈ ਖੂਹ ਦੇ ਰਾਹ। ਫੇਰ ਕਦਮੀਂ ਕਦਮੀਂ ਚੱਲ ਕੇ ਉੱਤੇ ਮੌਣ ਦੇ ਖੜੋਤੀ ਜਾ, ਨਾਮ ਲੈ ਕੇ ਸੱਚੇ ਰੱਬ ਦਾ ਵੀਰੋ ਘੜਾ ਪਾਣੀ 'ਚ ਦਿੱਤਾ ਵਰ੍ਹਾ। ਜਦੋਂ ਥੱਲਾ ਘੜੇ ਦਾ ਡੁੱਬਿਆ, ਕੌਲਾਂ ਜਰਾ ਗਈ ਘਬਰਾ। ਛੇਤੀ ਆ ਜੀਂ ਪ੍ਰਭੂ ਮੇਰਿਆ, ਤੂੰ ਮੇਰੀ ਕਰੀਂ ਪਰਗਾਹ। ਪ੍ਰਭੂ ਨੇ ਘੜਾ ਚੱਕ ਲਿਆ ਵੀਰੋ ਨਾਲ ਸਹਾਰੇ ਖਿੱਚ ਕੇ ਤੇ ਘੜਾ ਫਿਰ ਮੌਣ ਤੇ ਦਿੱਤਾ ਟਿਕਾ। ਹੁਣ ਸਵਾ ਸੱਤ ਤੰਦ ਨੂੰ ਛੱਡ ਕੇ ਪੈ ਗਈ ਪਰੇ ਦੇ ਰਾਹ, ਵਿੱਚ ਪਰਿਆਂ ਦੇ ਆ ਖੜ੍ਹੀ ਜਿੱਥੇ ਬੈਠੀ ਕੁੱਲ ਦਨਾ। ਉਹ ਬੀਜੇ ਨੂੰ ਬਾਜਾਂ ਮਾਰਦੀ, ਇੱਕ ਵਈਆ ਤੈਨੂੰ ਪਾਣੀ ਦੇਵਾਂ ਪਿਲਾ, ਜਾਂ ਸੱਤ ਮੇਰਾ ਕਾਇਮ ਹੈ, ਚਿੱਤੋਂ ਭਰਮ ਗਮਾ, ਪਤੀਆ ਪਾਉਣੀ ਰੱਬ ਦਾ ਵਾਸਤਾ, ਮੈਨੂੰ ਚੌਂਕੇ ਤੇ ਲਈਂ ਚੜ੍ਹਾ।
ਕੀ?
ਇੱਕ ਪੰਜਵੀਂ ਸ਼ਰਤ ਕਿਵੇਂ ਕੌਲਾਂ ਪੂਰੀ ਕਰਦੀ ਵੀਰੋ। ਇੱਥੇ ਖੰਡ ਜਿਹੀ ਪਈ ਹੋਣੀ। ਪਾਣੀ ਲਿਆ ਨਾਲ ਨਾਲ ਸਾਦਾ, ਸਾਦਾ ਲਿਆ। ਭਰ ਲਿਆ ਕਰਾਂਗੇ ਘੁੱਟ। ਹਰੀ ਚੰਦ ਵਾਲਾ। ਬੋਲਿਆ ਸੀ ਬੀਜਾ
ਨੀਆਂ ਵੇ ਮੇਰੀ ਸਾਲਾ ਬਾਤਾਂ ਵੇ।
ਬੋਲਿਆ ਸੀ ਬੀਜਾ ਬਾਣੀਆ, ਉਹ ਡਾਢੀ
ਕਰੇ ਪੁਕਾਰਾਂ।
ਉਹਨੇ ਹੱਥ ਬੋਦੀਆਂ ਨੂੰ ਪਾ ਲਿਆ,
ਜਿਹੜਾ ਖੋ ਸੜਦਾ ਬਾਲਾਂ।
ਇਹ ਗੰਦੀ ਆ ਸਾਰੇ ਜੱਗ ਦੀ,
ਇਹ ਹੈਗੀ ਬੜੀ ਬਦਕਾਰਾਂ।
ਇਹ ਗੰਦੀ ਆ,
ਗੰਦੀ ਆ ਸਾਰੇ ਜੱਗ ਦੀ ਹੈਗੀ ਬੜੀ ਬਦਕਾਰ,
ਇਹਨੇ ਐਸਾ ਬਈ ਜਾਦੂ ਮਾਰਿਆ।
ਅੱਗ ਦਿੱਤੀ ਪੱਥਰਾਂ ਬਜ ਜਾਣ,
ਉਹ ਸੁਣ ਲੋ ਨਾਲ ਖਿਆਲ ਦੇ,
ਤੁਸੀਂ ਮੇਰਾ ਹੋਰ ਸਵਾਲ,
ਉਹ ਕੱਚਾ ਘੜਾ ਘਮਿਆਰ ਦਾ ਫੇ ਕੌਲਾਂ ਲਿਆ।
ਕੌਲਾਂ ਲਿਆਵੇ ਪਾਲ। ਕੱਚਾ ਘੜਾ ਘਮਿਆਰ ਦਾ ਓਏ ਕੌਲਾਂ ਲਿਆਵੇ ਪਾਲ,
ਕੱਚਾ ਘੜਾ ਕੱਚਾ ਤੰਦ ਘੜੇ ਨੂੰ ਬੰਨ ਕੇ,
ਆਪਾਂ ਸਿੱਟੀਏ ਵਿੱਚ ਪਤਾਲ,
ਇਹ ਖੂਹ ਚੋਂ ਪਾਣੀ ਕੱਢ ਕੇ ਸਾਰੀ ਪਰਿਆਂ ਨੂੰ ਦੇ ਪਏ।
ਸਾਰੀ ਪਰਿਆਂ ਦੇ ਵੇ ਪਿਆਲ।
ਇਹ ਖੂਹ ਚੋਂ ਪਾਣੀ
ਖੂਹ ਚੋਂ ਪਾਣੀ ਕੱਢ ਕੇ ਓਏ ਪਰਿਆਂ ਦੇ ਵੇ ਪਿਆਲ,
ਇਹਨੂੰ ਫੇਰ ਮੈਂ ਚੌਂਕੇ ਚਾਲ ਨੂੰ ਏਦਾਂ ਆਉਂਦਾ ਨੀ ਅਤਵਾਰ।
ਏਦਾਂ ਆਉਂਦਾ ਨੀ ਅਤਵਾਰ।
ਫੇਰ ਮੈਂ ਚੌਂਕ
ਚੌਂਕੇ ਚਾੜ ਲੂ ਓਏ ਆਉਂਦਾ ਨੀ ਅਤਬਾਰ,
ਉਹ ਸਦਲੀ ਕੁਆਰੀ ਕੰਨਿਆ,
ਉਹਨੂੰ ਲੈਂਦੀ ਕੋਲ ਬਿਠਾ,
ਉਹ ਧਜਾ ਧਾਰੀ ਦੀ ਪੋਤਰੀ,
ਉਹਦਾ ਬਹੁਤਾ ਨੇਕ ਸਬਾਂ,
ਉਹ ਉੱਚਾ ਮੂਲ ਨਹੀਂ ਦੇਖਦੀ ਤੁਰਦੀ ਨੀਵੀਂ,
ਉਹ ਤਾਂ ਤੁਰਦੀ ਨੀਵੀਆਂ ਪਾ,
ਉੱਚਾ ਮੂਲ ਨਹੀਂ।
ਮੂਲ ਨੀ ਦੇਖਦੀ ਤੁਰਦੀ ਨੀਵੀਆਂ ਪਾ,
ਉਹ ਚਰਖੀ ਲਿਆ ਕੇ ਰੰਗਲੀ,
ਉਹਦੇ ਮੂੰਹ ਦੀ ਦਿੱਤੀ ਡਾਂ,
ਫਿਰ ਕੌਲਾਂ ਨੇ ਵੱਟੀਆਂ ਪੂਣੀਆਂ ਉਹਦੇ ਦਿੱਤੀਆਂ ਹੱਥ ਫੜਾ।
ਉਹਦੇ ਦਿੱਤੀਆਂ ਹੱਥ ਫੜਾ,
ਕੌਲਾਂ ਨੇ
ਵੱਟੀਆਂ ਪੂਣੀਆਂ ਓਏ ਦਿੱਤੀਆਂ ਹੱਥ ਫੜਾ,
ਉਹ ਪਤਲਾ ਜੈਸਾ ਬਾਲ ਤੋਂ,
ਉਹਨੇ ਲਿਆ ਗਲੋਟਾ ਲਾ,
ਉਹ ਕੱਚਾ ਘੜਾ ਘਮਿਆਰ ਦਾ ਕੌਲਾਂ ਲੈ ਕੇ ਜਾਂਦੀ।
ਕੋਲਾ ਲੈ ਕੇ ਜਾਂਦੀ ਆ,
ਕੱਚਾ ਘੜਾ ਕਿਵੇਂ
ਕੜਾ ਘਮਿਆਰ ਦਾ ਓਏ ਲੈ ਕੇ ਜਾਂਦੀ ਆ,
ਕੱਚਾ ਤੰਦ ਘੜੇ ਨੂੰ ਬੰਨ ਕੇ,
ਉਹ ਤਾਂ ਪਈ ਖੂਹੇ ਦੇ ਰਾਂ,
ਉਹ ਕਦਮੀ ਕਦਮੀ ਚੱਲ ਕੇ ਉਤੇ ਮੋਣ ਦੇ ਖੜੋਤੀ ਜਾ।
ਉੱਤੇ ਮਨ ਖੜੋਤੀ ਜਾ, ਕਦਮੋਂ ਕਦਮੀ ਚੱਲ ਕੇ ਉੱਤੇ ਮੌਣ ਦੀ ਖੜੋਤੀ ਜਾ,
ਕਦਮੀ ਨਾਮ ਤਾਂ ਲੈ ਕੇ ਬਈ ਸੱਚੇ ਰੱਬ ਦਾ ਘੜਾ ਪਾਣੀ ਚ ਦਿੱਤਾ।
ਕੜਾ ਪਾਣੀ ਚ ਦਿੱਤਾ ਪਰਾਂ,
ਨਾਮ ਤਾਂ ਲੈ ਕੇ ਵੀ
ਸੱਚੇ ਰੱਬ ਦਾ ਕੜਾ ਪਾਣੀ ਚ ਦਿੱਤਾ ਪਰਾਂ,
ਜਦ ਥੱਲਾ ਘੜੇ ਦਾ ਡੁੱਬਿਆ,
ਪਹਿਲਾਂ ਜਰਾ ਗਈ ਕਬਰਾਂ,
ਛੇਤੀ ਆ ਜੀ ਪ੍ਰਭੂ ਮੇਰਿਆ, ਤੂੰ ਮੇਰੀ ਕਰੀ ਪਰਖ।
ਹੁਣ ਮੇਰੀ ਕਰੀ ਪਰਗਾ, ਆਜੀ ਪ੍ਰਭੂ ਮੇਰੇ ਆ ਤੂੰ ਮੇਰੀ ਕਰੀ ਪਰਗਾ,
ਆ ਜੀ। ਉਹ ਪ੍ਰਭੂ ਨੇ ਘੜਾ ਚੱਕ ਕੇ ਉੱਤੇ ਮੌਣ ਦੇ ਦਿੱਤਾ ਟਕ।
ਉੱਤੇ ਮੌਨ ਦਿੱਤਾ ਟਕਾ,
ਘੜਾ ਪ੍ਰਭੂ ਨੇ ਚੱਕ
ਚੱਕ ਲਿਆ ਓਏ ਮੌਨ ਦਿੱਤਾ ਟਕਾ,
ਉਹ ਸਵਾ ਤਨ ਨੂੰ ਛੱਡ ਕੇ
ਉਹ ਤਾਂ ਪਈ ਪਰਿਆ ਦੇ ਰਾਂ,
ਉਹ ਵਿੱਚ ਭਰਿਆ ਦੇ ਜਾ ਖੜੀ ਜਿੱਥੇ ਬੈਠੇ ਕੁੱਲ ਦਨਾ।
ਵਿੱਚ ਪਰਿਆ ਦੇ ਆਖੜੀ ਓਏ ਬੈਠੀ ਕਾਦਲ ਨਾ,
ਵਿੱਚ ਭਰੇ ਉਹ ਬੀਜ ਨੂੰ ਬਾਜਾ ਮਾਰਦੀ ਤੈਨੂੰ ਪਾਣੀ ਦਿਆਂ।
ਤੈਨੂੰ ਪਾਣੀ ਦਿਆਂ ਭਲਾ,
ਬੀਜੇ ਨੂੰ
ਬੀਏ ਨੂੰ ਵਾਜਾਂ ਮਾਰਦੀ ਤੈਨੂੰ ਬਾਣੀ ਦਿਆਂ ਪਲਾਂ,
ਉਹ ਜਸਤ ਮੇਰਾ ਕਹਿਵਿਆਂ,
ਹੁਣ ਤੂੰ ਚਿੱਤੂ ਭਰਮ ਗੁਮਾ,
ਮੈਂ ਪਾਵਾਂ ਵਾਸਤਾ ਰੱਬ ਦਾ, ਮੈਨੂੰ ਚੌਂਕੇ ਲਵੀਂ ਚੜਾ
ਮੈਨੂੰ ਚੌਂਕੇ ਲਈ ਚੜਾ। ਪਾਵਾਂ ਵਾਸਤਾ ਰੱਬ ਦਾ, ਮੈਨੂੰ ਚੌਂਕੇ ਲਈ ਚੜਾ।
ਪਾਵਾਂ ਵਾ। ਲੋ ਵੀ ਵੀਰਿਓ, ਜਿਸ ਵੇਲੇ ਪੁੱਤਰੀ ਮੀਰ ਦੀ ਨੇ ਪੰਜਵੀਂ ਸ਼ਰਤ ਪੂਰੀ ਕਰ ਦਿੱਤੀ, ਮਹਾਜਨ ਖੱਤਰੀ ਕਹਿਣ ਲੱਗੇ, ਬੀਜਿਆ ਹੁਣ ਤੈਨੂੰ ਪ੍ਰਤੀਤ ਹੈ ਵੀ ਇਹਦਾ ਜੱਸ ਸਤ ਕਾਇਮ ਹੈ?
ਅੱਧੇ ਕੁ ਪਾ
ਬੀਜਾ ਕਹਿੰਦਾ ਨਹੀਂ, ਮੈਨੂੰ ਨਹੀਂ ਪ੍ਰਤੀਤ। ਉਹ ਕਹਿੰਦੇ ਸਹੁਰਿਆ ਜਾਨ ਤੇ ਖੇਡ ਕੇ ਪੰਜ ਸ਼ਰਤਾਂ ਪੂਰੀਆਂ ਕੀਤੀਆਂ, ਕੱਚੇ ਤੰਦ ਨਾਲ ਖੂਹ ਚੋਂ ਪਾਣੀ ਕੱਢਣਾ, ਕੱਚੇ ਘੜੇ ਨਾਲ ਕਿਤੇ ਖਾਲਾ ਜੀ ਦਾ ਵਾੜਾ,
ਆ ਪਾ ਲਿਆ ਦਹੀਂ ਕੱਢ ਕੇ ਬਾਬੇ ਨੂੰ, ਮੈਂ ਪਾਣੀ ਪੀ ਆਵਾਂ ਘੁੱਟ।
ਇਹਨੂੰ ਚੌਂਕੇ ਚਾੜ ਲਾ।
ਤੈਂ ਪੀਣਾ
ਕਹਿੰਦਾ ਮੈਨੂੰ ਪ੍ਰਤੀਤ ਨਹੀਂ, ਮੈਂ ਨਹੀਂ ਚੌਂਕੇ ਚਾੜਨੀ। ਹੁਣ ਬੀਜਾ ਬਾਣੀਆਂ ਕਹਿੰਦਾ ਜੇ ਮੇਰੀ ਛੇਵੀਂ ਸ਼ਰਤ ਪੂਰੀ ਕਰੇ ਫਿਰ ਮੈਂ ਚੌਂਕੇ ਚਾੜ ਲੂੰ।
ਆ ਦੇ
ਛੇਵੀਂ ਸ਼ਰਤ ਕੀ ਦੱਸਗੇ ਇਹਨੂੰ? ਬੀਜੇ ਬਾਣੀਏ ਨੇ ਵੀਰੋ ਪਾਪ ਦੀ ਭਵਾਨੀ ਬਣਾ ਲਈ, ਕੌਲਾਂ ਨੂੰ ਮਾਰਨ ਤੇ ਤੁਰ ਪਿਆ। ਕਿਵੇਂ? ਵੀ ਇਹਨੂੰ ਖੂਨੀ ਝੱਲ ਨੂੰ ਤੋਰ ਦਗੇ। ਖੂਨੀ ਝੱਲ ਦੇ ਵਿੱਚ ਵੀਰੋ ਸੁਣਨ ਵਾਲੇ ਖਿਆਲ ਕਰੋ, ਸ਼ੇਰ, ਹਾਥੀ, ਸੱਪ, ਸ਼ੀਂਹ ਤੇ ਹੈ ਜਨਾਨੀ, ਜਦੋਂ ਝੱਲ ਚ ਵੜੂ ਸ਼ੇਰਾਂ ਨੇ ਖਾ ਜਾਣੀ ਆ, ਗਲੋਂ ਗਲਾਵਾਂ ਲੈ ਜੂ।
ਡਿੱਗਦੀਆਂ ਤੇਰੀ ਡੋਰੂ ਦੀ।
ਇਹ ਸ਼ਰਤ ਦੱਸ ਗਏ। ਬੋਲਿਆ ਬੀਜਾ ਬਾਣੀਆਂ, ਕਹਿੰਦਾ ਮੇਰੀ ਸੁਣ ਲਓ ਬਾਤ, ਇਹ ਬਲਦੀ ਅੱਗ ਬੁਝਾਉਂਦੀਆਂ ਬੁਰੀ ਨਾਰਾਂ ਦੀ ਜਾਤ। ਪਾਣੀ ਕੱਢਿਆ ਨਾਲ ਕਲਾਮ ਦੇ, ਇਹ ਦੇਖੀ ਬੜੀ ਕਮਜਾਤ, ਇਹਨੂੰ ਤੋਰ ਕੇ ਖੂਨੀ ਝੱਲ ਨੂੰ ਕੱਟ ਕੇ ਆਵੇ ਦਿਨ ਤੇ ਰਾਤ।
ਜੱਗ ਕਿੱਥੇ ਗਿਆ ਇੱਥੋਂ?
ਉੱਥੇ ਦੋਜ਼ਖ ਲਾਟਾਂ ਬਲਦੀਆਂ, ਫਿਰਦੇ ਭੂਤ ਫਾਤ, ਮਾਲਕ ਖੂਨੀ ਝੱਲ ਦੇ ਬੰਨੀ ਫਿਰਨ ਜਮਾਤ।
ਆਹੋ,
ਅੱਠ ਪਹਿਰ ਜੇ ਅਜੇ ਕੱਟ ਕੇ ਫਿਰ ਮੈਨੂੰ ਸਭੇ ਕਰ ਦੂੰਗਾ ਮਾਫ।
ਜੱਗ ਕਿੱਥੇ ਗਿਆ?
ਜੇ ਝੱਲ ਦੇ ਵਿੱਚ ਅੱਠ ਪਹਿਰ ਕੱਟ ਕੇ ਜਿਉਂਦੀ ਆ ਗਈ ਫਿਰ ਮੈਨੂੰ ਚੌਂਕੇ ਚਾੜ ਲੂੰ।
ਉਹ ਮਿੱਠਾ ਨਹੀਂ ਪੀਣਾ ਯਾਰ, ਫਿੱਕਾ ਪੀਣਾ ਯਾਰ।
ਬਾਰੀ ਵੀਰੋ ਕੌਲਾਂ ਦੀ ਆ ਗਈ।
ਜੱਗ ਹੈ ਨਹੀਂ ਭਵਾਨਾ ਕਾਹਨਾ,
ਉੱਥੇ ਕਹ ਛਿੰਝ ਪਈ ਦਿਨ ਟਲ ਗਿਆ, ਮੱਲਿਆ ਬਹੁਤ ਅੰਧੇਰ, ਮਾਲਾ ਸਾਈਂ ਦੇ ਨਾਮ ਦੀ ਕੌਲਾਂ ਲੈਂਦੀ ਫੇਰ। ਤੂੰ ਹਰਨੀ ਦੇ ਸੰਕਟ ਕੱਟਦੇ, ਸੰਕਟ ਕੱਟਦੇ ਦਿੱਤੇ, ਤੂੰ ਹਰਨੀ ਦੇ ਸੰਕਟ ਕੱਟਦੇ, ਮਾਰਿਆ ਸ਼ਿਕਾਰੀ ਸ਼ੇਰ, ਲੋਈ ਤਾਰੀ ਭਗਤ ਕਬੀਰ ਦੀ ਦਿੱਤਾ ਸੂਤ ਟੇਰ।
ਜੱਗ ਕੋਈ ਹੈ ਨਹੀਂ ਮਿੱਠੇ ਦੁਬਾਰਾ।
ਤੂੰ ਪ੍ਰਹਲਾਦ ਬਚਾਇਆ ਮਾਲਕਾ, ਜਦੋਂ ਦਿੱਤਾ ਪਰਬਤ ਤੋਂ ਗੇਰ। ਭੀਲਣੀ ਤਾਰੀ ਰਾਮ ਜੀ, ਜੂਠੇ ਖਾ ਕੇ ਬੇਰ।
ਭਰਨਾ ਗੁੱਡੀ
ਤੂੰ ਸਦਨੇ ਕਸਾਈ ਨੂੰ ਤਾਰਿਆ, ਦਿੱਤੀ ਪਿਛਲੀ ਬਹੀ ਨਿਬੇੜ। ਮੈਂ ਵੀ ਤੇਰੀ ਭਗਤਨੀ, ਮੇਰੀ ਵਾਰੀ ਕੋ ਲਾਈ ਆ ਡੇਰ। ਮੈਨੂੰ ਕੋਈ ਨਹੀਂ ਝੱਲਦਾ ਨਾ ਖੂਹਾਂ ਨਾ ਢੇਰ, ਮਾਲਕਾ ਮੈਨੂੰ ਵੀ ਚੌਂਕੇ ਚਾੜ ਦੇ ਹੁਣ ਭਲਕੇ ਸੰਝ ਸਵੇਰ। ਤੇਥੋਂ ਬਿਨਾਂ ਮੇਰਾ ਕੋਈ ਨਹੀਂ, ਮੈਨੂੰ ਤਾਂ ਹੁਣ ਖੂਹ ਖਾਤਾ ਵੀ ਨਹੀਂ ਝੱਲਦਾ ਕੋਈ, ਕਿੱਥੇ ਛਾਲ ਮਾਰ, ਮੈਨੂੰ ਚੌਂਕੇ ਚਾੜ। ਉੱਥੇ ਕਿ ਕੌਲਾਂ ਨੇ ਕੂਕਾਂ ਮਾਰੀਆਂ, ਮਾਰੀ ਜਿਗਰ ਦੀ ਧਾਰ। ਤੂੰ ਸ਼ੇਰਾਂ ਤੋਂ ਚੁਰਾਉਣਾ ਬੂਰੀਆਂ, ਵਿੱਚ ਰੋਹੀਆਂ ਦੇ ਘਾਹ, ਘਾਹ ਖਾਂਦਿਆਂ ਨੂੰ ਮਾਸ ਖਵਾ ਦੇਵੇਂ, ਤੇਰੇ ਬੜੇ ਕੁੱਲੜੇ ਰਾਹ।
ਲਾਉਣਾ, ਪਾਣੀ ਪੀਣਾ।
ਕੀੜੀ ਥਾਪ ਕਰੇ ਬਾਦਸ਼ਾਹ ਦੀ ਵੀਰੋ, ਲਸ਼ਕਰ ਕਰੇ ਫਨਾ। ਫਿਰ ਆਥਣ ਵੇਲਾ ਹੋ ਗਿਆ, ਵਿੱਚ ਝੱਲ ਦੇ ਵੜਦੀ ਜਾ, ਸ਼ੇਰ ਬਘੇਲੇ ਚਿੱਤਰੇ ਕੋਲੇ ਗਏ ਕੌਲਾਂ ਦੇ ਆ, ਮੁੜ ਪਏ ਮੱਥਾ ਟੇਕ ਕੇ ਪੁੱਤਰੀ ਮੀਰ ਦੀ ਨੂੰ ਫਿਰ ਜਾਂਦੇ ਪਿੱਠ ਭੁਮਾ।
ਜਿਹੜਾ ਬੀਜਾ ਕਹਿੰਦਾ ਸੀ ਨਾ ਸ਼ੇਰ ਖਾ ਜਾਣਗੇ, ਮੱਥਾ ਟੇਕ ਕੇ ਪਿੱਛੇ ਨੂੰ ਮੁੜੇ ਤੁਰੇ ਜਾਂਦੇ ਆ। ਮੁੜ ਪਏ ਮੱਥਾ ਟੇਕ ਕੇ ਜਾਂਦੇ ਪਿੱਠ ਪਮਾ, ਪੈ ਫੜੀ ਦਿਨ ਚੜ ਗਿਆ, ਉਹ ਸੂਰਜ ਨੇ ਮਾਰੀ ਪਾ, ਕੋਲਾ ਮੁੜ ਪਈ ਚੱਲ ਚੋਂ, ਵਿੱਚ ਤਲਾ ਦੇ ਨਾ, ਵਿੱਚ ਪਰੇ ਦੇ ਆਖੜੀ, ਜਿੱਥੇ ਬੈਠੇ ਕੁੱਲ ਦਰਾ। ਉਹ ਬੀਜੇ ਨੂੰ ਬਾਜਾਂ ਮਾਰਦੀ ਇੱਕ ਭਈਆ ਮੈਂ ਤਾਂ ਗਈਆਂ ਆ, ਹੁਣ ਮੰਨ ਲਾ ਮੇਰੀ ਬੇਨਤੀ, ਮੈਨੂੰ ਚੌਂਕੇ ਨਹੀਂ ਚੜਾ।
ਹੈ ਕੀ
ਆ ਜਸਤ ਮੇਰਾ ਕਾਇਮ ਹੈ ਚਿੱਤੋਂ ਪਰਮਗ ਮਾ ਪਤੀਆ ਪਾਉਣੀ ਰੱਬ ਦਾ ਵਾਸਤਾ, ਮੈਨੂੰ ਚੌਂਕੇ ਤੇ ਨਹੀਂ ਚੜਾ। ਇੱਕ ਛੇਵੀਂ ਸ਼ਰਤ ਕਿਵੇਂ ਕਬਲਾਂ ਪੂਰੀ ਕਰਕੇ ਦਿਖਾਉਂਦੀ ਵੀਰੋ।
ਝੱਗਾ ਝਾੜਾ ਕਰਾਉਂਦਾ
ਹੋਰ ਜੀ ਮਾਰ। ਫੇਰ ਬੋਲਿਆ ਸੀ ਬੀਜਾ ਬਾਣੀਆਂ ਓਏ ਮਾਲਕੀ ਮੇ
ਮੇਰੀਆ
ਆ ਬੂਟੇ ਜਿੰਦਰ ਕਹਿੰਦਾ ਮੇਰੀ ਵੀ
ਸਾਲਾ
ਏ ਬਲਦੀ ਓਏ ਅੱਗੇ ਬੁਝਾ
ਦਰਿਆ
ਬੁਰੀ ਬਈ
ਨਾਰਾ
ਪਾਣੀ ਕੱਢਿਆ ਓਏ ਨਾਲ ਕਲਾ।
ਕਲਾਮੀ ਦੇ
ਫੇਰ ਦੇਖੀ ਬਈ
ਬੜੀ ਕਮੀਜ਼ਾ
ਇਹਨੂੰ ਤੋੜ ਗਏ ਓਏ ਖੂਨੀ
ਚੱਲ
ਕੱਟ ਕੇ ਆਵੇ ਉੱਥੇ ਦੋਜ ਕੋਈ ਲਾਟਾਂ ਫਿਰਦੇ ਵੀ ਮਾਲ ਕੋਈ ਖੂਨੀ ਚੱਲ ਬੰਨੀ ਵੀ ਅੱਠੇ ਪੈਰ ਜੇ ਆ ਜੇ ਇਹਨੂੰ ਸੱਬੇ ਵੀ ਇਹਨੂੰ ਫੇਰ ਮੈਂ ਚੌਂਕੇ ਚ ਅੱਠ ਪੈਰ ਜੇ ਆ ਜੇ ਕੱਟ ਕੇ
ਏ ਸੱਬੇ ਆ, ਓ ਸੱਬੇ ਕਰਦੇ ਆ ਮਾਫ।
ਓ ਕੌਲਾਂ ਨੇ ਕੂਕਾਂ, ਕੌਲਾਂ ਵੀ, ਕੌਲਾਂ ਨੇ ਕੂਕਾਂ ਮਾਰੀਆਂ।
ਓ ਮਾਰੀਆ, ਓ ਮਾਰੀ ਵੀ, ਓ ਮਾਰੀ ਜਿਗਰ ਦੀ ਤਾਂ।
ਤੂੰ ਸ਼ੇਰਾਂ ਤੋਂ ਚੁਰਾਉਣਾ ਬੂਰੀਆਂ।
ਏ ਵਿੱਚ, ਓ ਵਿੱਚ ਆ ਮਾਲਕਾ, ਵਿੱਚ ਰੋਈਆਂ ਦੇ ਕਾਂ।
ਘਾਹ ਖਾਂਦਿਆਂ ਨੂੰ ਮਾਸ ਖਵਾ ਦੇਵੇਂ।
ਤੇਰੇ ਬੱਲੜਿਆ, ਤੇਰੇ ਬੜੇ ਵੀ, ਤੇਰੇ ਬੜੇ ਕਬਲੜੇ ਦਾ।
ਕੀੜੀ ਥਾਪ ਕਰੇ ਬਾਦਸ਼ਾਹ ਦਾ।
ਓ ਲਸ਼ਕਰੀ, ਓ ਲਸ਼ਕਰੀ ਕਰੇ ਫਨਾ।
ਹੁਣ ਆਥਣ ਵੇਲਾ ਹੋ ਗਿਆ।
ਵਿੱਚ ਚੱਲਦੇ, ਵਿੱਚ ਚੱਲਦੀ ਵੜਦੀ ਜਾ।
ਓ ਸ਼ੇਰ ਬਘੇਲੇ ਚਿੱਤਰੇ।
ਓਏ ਗਏ ਆ, ਓਏ ਗਏ ਕਾਲਾਂ ਦੇ ਆ।
ਆ ਮੁੜ ਪਏ ਸੀ ਮੱਥਾ, ਮੁੜ ਪਏ ਸੀ ਮੱਥਾ ਟੇਕ ਕੇ।
ਏ ਜਾਂਦੀ ਏ, ਉਹ ਤਾਂ ਜਾਂਦੀ ਏ ਪੈ ਠੱਪਵਾਂ।
ਓ ਪੈ ਫਟੀ ਦਿਨ ਚੜ੍ਹ ਗਿਆ।
ਤੇ ਸੂਰਜ, ਓਏ ਸੂਰਜ ਮਾਰੀ ਬਾਂ।
ਓਏ ਕੌਲਾਂ ਮੁੜ ਪਈ ਚੱਲ ਚੋ।
ਏ ਵਿੱਚ, ਏ ਵਿੱਚ ਦਲਾ ਦੇ ਨਾ।
ਆ ਵਿੱਚ ਬਈ, ਵਿੱਚ ਪਰੀਆਂ ਦੇ ਆਖੜੀ।
ਜਿੱਥੇ ਬੈਠੇ, ਜਿੱਥੇ ਬੈਠੇ ਕੱਲ ਦਨਾ।
ਓ ਬੀਜੇ ਨੂੰ ਆਵਾਜ਼ਾਂ ਮਾਰਦੀ।
ਹੁਣ ਮੈਂ, ਓਏ ਮੈਂ ਤਾਂ ਗਈ ਆ।
ਤੂੰ ਮੰਨ ਲੈ ਮੇਰੀ ਬੇਨਤੀ।
ਏ ਚਿੱਤੋ, ਓ ਕਿਤੇ ਚਿੱਤੋ ਭਰਮ ਗੁਬਾਂ।
ਓ ਮੰਨ ਲੈ ਮੇਰੀ ਬੇਨਤੀ ਮੈਨੂੰ।
ਚੌਂਕੇ।
ਲਓ ਵੀ ਵੀਰਿਓ, 5 ਕੁ ਮਿੰਟ ਆਪਾਂ ਬੰਦ ਕਰਦੇ ਹਾਂ, ਚਾਹ ਪੀ ਲਓ, ਨਾਲੇ ਬੂਟੇ ਹੋਣੀ ਜੇ ਇਹਨਾਂ ਨੇ ਪੀਣੀ ਹੋਈ ਪੀ ਲੈਣਗੇ, ਉਦੋਂ ਬਾਅਦ ਤੋਰ।